ਬਾਲ ਵਿਆਹ ਨੂੰ ਰੋਕਣ ਲਈ ਜਾਗਰੂਕਤਾ ਪੈਦਾ ਕਰਨ ਦੇ ਲਈ ਦਫ਼ਤਰ ਸਿਵਲ ਸਰਜਨ ਗੁਰਦਾਸਪੁਰ ਦੇ ਵਿੱਚ ਸੌ ਚੱਕ ਸਮਾਗਮ ਕੀਤਾ ਗਿਆ ਸਿਵਲ ਸਰਜਨ ਡਾਕਟਰ ਭਰਤ ਪੋਸ਼ਨ ਦੀ ਮੌਜੂਦਗੀ ਦੇ ਵਿੱਚ ਨਰਸਿੰਗ ਸਟੂਡੈਂਟ ਨੂੰ ਬਾਲ ਵਿਆਹ ਰੋਕਣ ਸੰਬੰਧੀ ਸੌਚਾਈ ਗਈ ਇਸ ਮੌਕੇ ਸਿਵਲ ਸਰਜਨ ਡਾਕਟਰ ਭਰਤ ਪੋਸ਼ਨ ਨੇ ਕਿਹਾ ਕਿ ਬਾਲ ਵਿਆਹ ਕਾਨੂੰਨੀ ਅਪਰਾਧ ਹੈ ਸਰਕਾਰ ਦੇ ਵੱਲੋਂ ਬਾਲਗ ਹੋਣ ਦੀ ਉਮਰ 18 ਸਾਲ ਤੈਅ ਕੀਤੀ ਗਈ ਹੈ 18 ਸਾਲ ਦੀ ਉਮਰ ਤੱਕ ਸਰੀਰ ਦਾ ਵਿਕਾਸ ਹੋ ਜਾਂਦਾ ਹੈ ਅਤੇ ਪ੍ਰਜਨਨ ਦੀ ਕਸ਼ਮਤਾ ਵੀ ਪੈਦਾ ਹੁੰਦੀ ਹੈ ਸਿਹਤਮੰਦ ਪੀੜ੍ਹੀ ਦੇ ਲਈ ਜ਼ਰੂਰੀ ਹੈ ਕਿ ਜੋੜੇ ਪੂਨ ਵਿਕਸਿਤ ਅਤੇ ਸਿਹਤਮੰਦ ਹੋਣ ਉਹਨਾਂ ਨੇ ਕਿਹਾ ਕਿ ਬਾਲ ਵਿਆਹ ਬਹੁਤ ਸਾਰੀਆਂ ਸਿਹਤ ਸਮੱਸਿਆ ਦਾ ਕਾਰਨ ਬਣਦਾ ਹੈ ਅਤੇ ਛੋਟੀ ਉਮਰ ਦੇ ਵਿੱਚ ਬੱਚੇ ਨੂੰ ਜਨਮ ਦੇਣਾ ਵੀ ਜੱਚਾ ਬੱਚਾ ਦੋਨਾਂ ਦੇ ਲਈ ਖਤਰਨਾਕ ਸਾਬਤ ਹੋ ਸਕਦਾ ਹੈ ਜਿੱਥੇ ਵੀ ਬਾਲ ਵਿਆਹ ਬਾਰੇ ਪਤਾ ਚੱਲੇ ਉਸ ਬੰਦੀ ਪ੍ਰਸ਼ਾਸਨ ਨੂੰ ਜ਼ਰੂਰ ਦੱਸਿਆ ਜਾਵੇ ਸਿਵਲ ਸਰਜਨ ਆਫਿਸ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਅਸੀਂ ਕਰਵਾਇਆ ਗਿਆ ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਨਰਸਿੰਗ ਸਟੂਡੈਂਟਸ ਨੂੰ ਤੇ ਹੋਰ ਲੋਕਾਂ ਨੂੰ ਵੀ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਗਈ। ਬਾਲ ਵਿਆਹ ਜਿਹੜਾ ਵੈ ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜੇ ਬੱਚਿਆਂ ਦੀ ਏਜ ਜਲਦੀ ਮੈਰਿਜ ਹੋ ਜਾਂਦੀ ਹੈ। ਇਹਦੇ ਸੰਬੰਧ ਚ ਬਹੁਤ ਸਾਰੀਆਂ ਸਾਡੀ ਸਿਹਤ ਦੇ ਨਾਲ ਸੰਬੰਧ ਜਿਹੜੀਆਂ ਸਮੱਸਿਆਵਾਂ ਵੀ ਜੜੀਆਂ ਆ ਜਾਂਦੀਆਂ। ਬਹੁਤ ਸਾਰੇ ਜੇ ਬੱਚੇ ਦੀ ਮੰਨ ਲਓ ਬਰਥ ਜਲਦੀ ਹੋ ਜਾਂਦੀ ਹੈ ਉਹਦੇ ਡੈਥ ਹੋਣ ਦੇ ਚਾਂਸਸ ਵਧ ਜਾਂਦੇ ਆ। ਮਦਰ ਦੇ ਡੈਥ ਹੋਣ ਦੇ ਚਾਂਸਸ ਵਧ ਜਾਂਦੇ ਆ। ਅਤੇ ਹੋਰ ਵੱਖਰੇ ਵੱਖਰੇ ਟਾਈਪਸ ਦੀ ਬਹੁਤ ਸਾਰੀਆਂ ਬਿਮਾਰੀਆਂ ਔਰ ਦਿਮਾਗੀ ਪਰੇਸ਼ਾਨੀਆਂ ਜਿਹੜੀਆਂ ਐ ਸਾਈਕੀਟਰੀ ਦੀਆਂ ਵੀ ਨਾਲ ਰਿਲੇਟਡ ਜਿਹੜੀਆਂ ਉਹ ਵੀ ਜਿਹੜੀਆਂ ਜ਼ਿਆਦਾ ਸ਼ੁਰੂ ਹੋ ਜਾਂਦੀਆਂ ਐ ਔਰ ਬਾਲ ਵਿਵਾਦ ਦੇ ਸੰਬੰਧ ਵਿੱਚ ਇਹ ਕਹਿਣਾ ਚਾਹੁੰਦਾ ਵੀ ਬਾਲ ਵਿਵਾਦ ਜਿਹੜਾ ਇੱਕ ਬੜਾ ਵੱਡਾ ਜੁਰਮ ਐ ਜੇਕਰ ਇਸ ਸੰਬੰਧ ਵਿੱਚ ਕੋਈ ਵੀ ਇਹ ਕੰਮ ਕਰਦਾ ਤੇ ਉਹਦੇ ਵਾਸਤੇ ਉਹ ਜ਼ਿੰਮੇਵਾਰ ਦੇ ਨਾਲ ਉਹਦੇ ਪਰਿਵਾਰ ਦੇ ਉਹਦੇ ਰਿਸ਼ਤੇਦਾਰ ਔਰ ਉਹਦੇ ਜਿਹੜੇ ਹੋਰ ਵੀ ਸਾਰੇ ਇਹਦੇ ਵਿੱਚ ਜ਼ਿੰਮੇਵਾਰ ਹੋ ਜਾਂਦੇ ਆ ਔਰ ਸਰਕਾਰ ਨੂੰ ਇਹਦੇ ਸੰਬੰਧ ਵਿੱਚ ਕੜੀਆਂ ਸਜ਼ਾਵਾਂ ਦਾ ਪ੍ਰਾਪਤ ਹਨੀ ਐ ਸੋ ਆਪਣੀ ਚੰਗੀ ਜਿਹੜੀ ਮਤਲਬ ਆਪਣੀ ਬੱਚਿਆਂ ਦੀ ਜਿਹੜੀ ਸਿਹਤ ਜਿਹੜੀ ਹੈ ਉਹ ਠੀਕ ਹੋਣੀ ਚਾਹੀਦੀ ਇਸ ਲਈ ਦੀਪਰਡਕਟਿਵ ਜਦੋਂ ਮਤਲਬ ਆਪਣੀ ਏਜ ਪੂਰੀ ਕਰ ਲੈ ਉਹ ਸਮੇਂ ਇਹਨਾਂ ਦੀ ਮੈਰਿਜ ਕਰਨੀ ਜਿਹੜੀ ਹੈ ਉਹ ਜ਼ਰੂਰੀ ਹੈ ਤਾਂ ਕਿ ਉਹ ਆਪਣੀ ਇੱਕ ਚੰਗੀ ਤੰਦਰੁਸਤ ਜਿਹੜੀ ਜ਼ਿੰਦਗੀ ਉਹ ਜੀ ਸਕਣ ਅਤੇ ਇਸ ਜਿਹੜੀ ਸਾਡੇ ਪਾਰਸ ਸਰਕਾਰ ਵੱਲੋਂ ਜਿਹੜਾ ਬਾਲ ਵਿਆਹ ਜਿਹੜਾ ਜਿਹੜਾ ਰੋਕਿਆ ਗਿਆ ਹੈ ਔਰ ਜੋ ਇਸ ਸੰਵਚ ਕਾਨੂੰਨ ਬਣਾਏ ਗਏ ਇਹਦੇ ਸੰਵਚ ਚੰਗੀ ਤਰ੍ਹਾਂ ਪਾਲਣਾ ਕੀਤੀ ਜਾਏ ਔਰ ਜਿਹੜੀ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਇਸ ਬਾਲ ਵਿਆਹ ਸਬੰਧ ਵਿੱਚ ਇਸ ਨੂੰ ਪ੍ਰਵੋਟ ਨਾ ਕੀਤਾ ਜਾਏ ਔਰ ਸਾਰਿਆਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਕਿ ਇਹ ਬਾਲਗਵਾ ਜਿਹੜਾ ਹੈ ਇਹ ਇੱਕ ਬੜੀ ਬਹੁਤ ਹੀ ਨਾਮਰਾਦ ਬਿਮਾਰੀ ਹੈ ਔਰ ਇਹਦੇ ਨਾਲ ਜੇ ਕੋਈ ਇਸ ਕੰਮ 'ਚ ਆਂਦਾ ਹੈ ਤਾਂ ਉਹਦੇ ਵਾਸਤੇ ਬਹੁਤ ਸਾਰੀਆਂ ਜਿਆਦਾ ਸਜ਼ਾ ਵੀ ਹੋ ਸਕਦੀ ਹੈ ਔਰ ਜਿਹੜਾ ਵੀ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਨੂੰ ਵੀ ਆ ਜੇ ਕਿਸੇ ਸੰਬੰਧ ਵਿੱਚ ਕੋਈ ਫੜਿਆ ਗਿਆ ਤੇ ਉਹਦੇ ਲਈ ਸ਼ਿਕਾਇਤ ਜਿਹੜੀ ਹੈ ਲੋਕਾਂ ਨੂੰ ਜਿਹੜੀ ਆਪਣੀ ਨੀਰੈਸਟ ਜਿਹੜੇ ਕੋਈ ਆਫੀਸਰਸ ਨੇ ਨੀਰੈਸਟ ਐਸ.ਡੀ.ਐਮ. ਆਫਿਸ ਨੇ ਡੀ.ਸੀ. ਆਫਿਸ ਨੇ ਹੋਰ ਜਿਹੜੇ ਸਾਡੇ ਸੀ.ਡੀ.ਬੀ. ਆਫਿਸਿਸ ਨੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਾਉਣੀ ਚਾਹੀਦੀ ਹੈ